ਇਆਲੀ ਸਾਹਿਬ ਦੀਆਂ ਕਲੋਨੀਆਂ ਨੂੰ ਲੈ ਕੇ ਕਿਵੇਂ ਪਿਛਲੀਆਂ ਡੇਟਾਂ ਦੇ ਵਿੱਚ ਫਰਜ਼ੀ ਡਾਕੂਮੈਂਟ ਤਿਆਰ ਕਰਕੇ ਪਿਛਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਫਾਇਦਾ ਲਿੱਤਾ ਗਿਆ ਤੇ ਕਿਵੇਂ ਲੈਂਡ ਪੂਲਿੰਗ ਦੇ ਵਿੱਚੋਂ ਆਪਦੀਆਂ ਜ਼ਮੀਨਾਂ ਬਚਾ ਕੇ ਇਸ ਸਰਕਾਰ ਤੋਂ ਫਾਇਦਾ ਲਿੱਤਾ ਗਿਆ। ਕੋਈ ਗੱਲ ਬੜੀ ਹੈਰਾਨੀ, ਮੈਂ ਉਹਨਾਂ ਦਾ ਜਵਾਬ ਦੇਖਿਆ ਕੱਲ੍ਹ ਸ਼ਾਮ, ਹੈਰਾਨੀ ਵੀ ਹੋਈ ਮੈਨੂੰ ਤੇ ਮੈਨੂੰ ਸਮਝ ਨਹੀਂ ਆਈ ਕਿ ਮੈਂ ਕੀ ਕਵਾਂ ਕਿ ਆਪਦੇ ਆਪ ਨੂੰ ਇੱਕ ਆਗੂ ਕਹਿਣ ਵਾਲਾ ਬੰਦਾ ਗੱਲ ਨੂੰ ਕਿਵੇਂ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੱਲ ਲੈਂਡ ਪੂਲਿੰਗ ਦੀ ਤੇ ਕਲੋਨੀਆਂ ਦੀ ਹੋਈ ਸੀ ਤੇ ਇਆਲੀ ਜੀ 2 ਦਸੰਬਰ ਦਾ ਹੁਕਮਨਾਮਾ ਲੈ ਕੇ ਬਹਿ ਗਏ ਅਕਾਲ ਤਖਤ ਸਾਹਿਬ ਦਾ। ਮੈਂ ਇਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਿੰਨਾ ਕੁ ਵਰਤੋਂਗੇ ਅਕਾਲ ਤਖਤ ਸਾਹਿਬ ਨੂੰ? ਮੈਂ ਤਾਂ ਕੱਲ੍ਹ ਕੋਈ ਆਪਦੀ ਪ੍ਰੈਸ ਕਾਨਫਰੰਸ 'ਚ ਅਕਾਲ ਤਖਤ ਸਾਹਿਬ ਦਾ ਜ਼ਿਕਰ ਤਾਂ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦੀ ਆੜ ਲੈ ਕੇ, ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਤੁਸੀਂ ਆਪਦੀਆਂ ਇਲੀਗਲ ਜਿਹੜੀਆਂ ਐਕਟਸ ਹੈ, ਜਿੱਥੇ ਤੁਸੀਂ ਸੌਦੇ ਕੀਤੇ ਹੈ, ਪੰਜਾਬ ਦੇ ਹਿੱਤਾਂ ਦੇ ਸੌਦੇ ਹੋਏ ਹੈ, ਹੁਣ ਗਰੀਬ ਕਿਸਾਨਾਂ ਦਾ ਤੁਸੀਂ ਹੱਕਾਂ ਦਾ ਸੌਦਾ ਕੀਤਾ, ਇਹਨੂੰ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਤਾਂ ਨਹੀਂ ਨਾ ਤੁਸੀਂ ਲੁਕੋ ਸਕਦੇ। ਜਵਾਬ ਸ਼ੁਰੂ ਕਿਵੇਂ ਹੋਇਆ ਕੱਲ੍ਹ ਇਹਨਾਂ ਦਾ ਕਿ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜੀ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਮੰਨਣਾ ਪਊ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪੂਰਾ ਪਹਿਰਾ ਦੇ ਰਹੇ ਹਾਂ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਇਹਨਾਂ ਨੇ ਮੰਨਣੋਂ ਮਨਾਹੀ ਕਰਤੀ। ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ, ਅਸੀਂ ਤਾਂ ਇਕੱਠਾ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ। ਮੈਂ ਇਆਲੀ ਸਾਹਿਬ ਫੇਰ ਇਹ ਗੱਲ ਕਰਦਾ, ਮੈਂ ਤਾਂ ਕੱਲ੍ਹ ਕਲੋਨੀਆਂ ਦੀ ਤੇ ਤੁਹਾਡੇ ਜਿਹੜੇ ਲੈਂਡ ਪੂਲਿੰਗ ਦੇ ਇਸ਼ੂਜ਼ ਆ ਉਹਨਾਂ ਦੀ ਕੀਤੀ ਸੀ, ਅਕਾਲ ਤਖਤ ਸਾਹਿਬ ਦੀ ਕੱਲ੍ਹ ਗੱਲ ਮੈਂ ਕੋਈ ਕੀਤੀ ਨਹੀਂ। ਉਹਨਾਂ ਮੁੱਦਿਆਂ ਤੇ ਜੇ ਤੁਸੀਂ ਜਵਾਬ ਦਿਓ ਤੇ ਉਹ ਪੰਜਾਬ ਦੇ ਲੋਕਾਂ ਵਾਸਤੇ ਬਿਹਤਰ ਹੋਊਗਾ। ਕੁਝ ਇਸ਼ੂਜ਼ ਗੋਲਮੋਲ ਕਰਕੇ ਇਹਨਾਂ ਨੇ, ਇਆਲੀ ਸਾਹਿਬ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਇਸ਼ੂਜ਼ ਇਹਨਾਂ ਨੇ ਟੱਚ ਕੀਤੇ ਜਿਹੜੇ ਮੇਰੇ ਕੱਲ੍ਹ ਪ੍ਰੈਸ ਕਾਨਫਰੰਸ ਦੇ ਸੀ। ਇੱਕ ਇਸ਼ੂ ਇਹਨਾਂ ਨੇ ਟੱਚ ਕੀਤਾ ਕਿ ਜਿਹੜੀ ਇਲੀਗਲ ਰੈਗੂਲਰਾਈਜ਼ਡ ਕਾਲੋਨੀ ਇਹਨਾਂ ਨੇ ਕਰਾਈ ਹੈ, ਜਿਹੜੀ ਪਾਲਿਸੀ ਕਹਿੰਦੀ ਸੀ ਕਿ 2018 ਤੋਂ ਪਹਿਲਾਂ ਜੇ ਕੋਈ ਕਾਲੋਨੀਜ਼ ਬਣੀਆਂ ਤਾਂ ਉਹ ਇੱਕ ਸਰਟਨ ਫੀਸ ਭਰ ਕੇ ਉਹਨਾਂ ਨੂੰ ਤੁਸੀਂ ਰੈਗੂਲਰਾਈਜ਼ ਕਰਾ ਸਕਦੇ ਹੋ। ਇਹਨਾਂ ਦੀ ਕਾਲੋਨੀ ਦੀ ਡਿਵੈਲਪਮੈਂਟ ਤਾਂ 2020 ਤੋਂ ਬਾਅਦ ਸ਼ੁਰੂ ਹੋਈ, ਪਰ ਬੈਕ ਡੇਟ 'ਚ ਮੈਂ ਗੱਲ ਕੀਤੀ ਸੀ, ਅਸਟਾਮ ਲੈ ਕੇ ਲੋਕਾਂ ਨਾਲ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਇਹ ਸ਼ੋਅ ਕਰਕੇ ਕਿ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਬੈਕ ਡੇਟ 'ਚ 2015 ਤੋਂ ਸਾਡੀ ਕਾਲੋਨੀ ਬਣੀ ਹੋਈ ਹੈ, ਉਹਦੇ 'ਚ ਇਹਨਾਂ ਨੇ ਆਪਦੀ ਕਾਲੋਨੀ ਨੂੰ ਰੈਗੂਲਰਾਈਜ਼ ਕਰਾਇਆ। ਤੇ ਕੱਲ੍ਹ ਕਹਿੰਦੇ ਮੈਂ 2015 ਗੱਲ ਕਹੀ ਨਹੀਂ।
ਮੈਂ ਕੱਲ ਗੂਗਲ ਮੈਪ ਵੀ ਦਿਖਾਏ ਸੀ, ਜਿੱਥੇ ਇਹ ਬੜਾ ਕਲੀਅਰ ਦਿਖਦਾ ਸੀ ਕਿ 2018 ਤੋਂ ਪਹਿਲਾਂ, 2020 ਤੋਂ ਵੀ ਪਹਿਲਾਂ ਉੱਥੇ ਖੇਤ ਸੀ, ਕੋਈ ਕਾਲੋਨੀ ਨਹੀਂ ਸੀ। ਉੱਥੇ ਕੋਈ ਰੈਗੂਲਰਾਈਜੇਸ਼ਨ ਦੀ ਜਿਹੜਾ ਫੈਸਿਲਿਟੀ ਸੀ, ਇਹ ਲੈ ਨਹੀਂ ਸਕਦੇ ਸੀ। ਹੁਣ ਜਿਹੜੇ ਕਹਿੰਦੇ ਆ ਕਿ ਮੈਂ 2015 ਦਾ ਤਾਂ ਮੈਂ ਜ਼ਿਕਰ ਹੀ ਨਹੀਂ ਕੀਤਾ, ਆ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਪਾਈ ਸੀ ਗਲਾਡਾ ਕੋਲੇ। ਆ ਐਪਲੀਕੇਸ਼ਨ ਦਾ ਮੈਂ ਵੱਡੀ ਕਾਪੀ ਕਢਾ ਕੇ ਲਿਆਇਆ। ਹੁਣ ਉਸ ਐਪਲੀਕੇਸ਼ਨ 'ਚ ਲਿਖਿਆ ਹੈ year of establishment of colony। ਜਦੋਂ ਤੁਸੀਂ ਐਪਲੀਕੇਸ਼ਨ ਪਾਉਣੇ ਹੋ, ਤੁਹਾਨੂੰ ਕਾਲੋਨੀ ਦੀਆਂ ਡਿਟੇਲਸ ਦੇਣੀਆਂ ਪੈਂਦੀਆਂ, ਕਿੰਨੇ ਰਕਬੇ 'ਚ ਹੈ, ਰਕਬਾ 28.317 ਏਕੜ, ਕਿੰਨਾ ਏਰੀਆ ਵਿੱਚ ਹੈ ਤੁਸੀਂ, ਕਿੰਨਾ ਏਰੀਆ ਕਾਮਨ ਪਰਪਸਸ 'ਚ ਹੈ, suitable area, saleable area still with promoter ਕਰਕੇ ਸਾਰੀ ਡਿਟੇਲ ਪਾ ਕੇ year of establishment of colony 15/9/2015। ਆ ਇਆਲੀ ਸਾਹਿਬ, ਤੁਸੀਂ ਲਿਖਿਆ ਬੜੀ ਕਲੀਅਰਲੀ, ਜਿਹੜੀ ਗਲਾਡਾ ਕੋਲ ਤੁਹਾਡੀ ਐਪਲੀਕੇਸ਼ਨ ਹੈ, ਜਿਹੜੀ ਤੁਸੀਂ ਮਨਜ਼ੂਰੀ ਲਿੱਤੀ ਹੈ, ਕਿ ਕਾਲੋਨੀ ਮੇਰੀ 2015 ਦੇ ਵਿੱਚ ਐਸਟੈਬਲਿਸ਼ ਹੋਈ ਹੈ। ਤੇ ਮੈਂ ਕੱਲ ਗੂਗਲ ਦੇ ਮੈਪ ਵੀ ਦਿਖਾਏ ਸੀ ਤੁਹਾਨੂੰ, ਜਿਹਦੇ 'ਚ ਬੜੀ ਕਲੀਅਰ ਸੀ ਕਿ 2020 ਤੱਕ ਉੱਥੇ ਡਿਵੈਲਪਮੈਂਟ ਵੀ ਸ਼ੁਰੂ ਨਹੀਂ ਹੋਈ ਸੀ। ਆ ਮੈਂ ਫੇਰ ਵਿਖਾ ਦਿੰਨਾ ਅੱਜ। ਆ ਉਸੇ ਕਾਲੋਨੀ ਦਾ 2020 ਦਾ ਨਕਸ਼ਾ ਹੈ। ਕਿੱਥੇ ਹੈ ਅਨੰਤਾ ਐਨਕਲੇਵ ਇਹਦੇ 'ਚ? ਦੱਸੋ ਨਾ। ਅਨੰਤਾ ਐਨਕਲੇਵ ਜਾ ਕੇ ਸ਼ੁਰੂ ਹੁੰਦੀ ਹੈ ਡਿਵੈਲਪਮੈਂਟ 2022 ਦੇ ਵਿੱਚ, ਮਾੜੀਆਂ ਮਾੜੀਆਂ ਸੜਕਾਂ ਬਣਨ ਲੱਗੀਆਂ। ਆ 2022 ਦਾ ਗੂਗਲ ਮੈਪ ਹੈ, ਇਹਦੇ ਚ ਮਾੜੀਆਂ ਮਾੜੀਆਂ ਕੱਚੀਆਂ ਸੜਕਾਂ ਤੁਹਾਨੂੰ ਦਿਖਣਗੀਆਂ। 22 ਚ ਡਿਵੈਲਪਮੈਂਟ ਸ਼ੁਰੂ ਹੋਈ ਹੈ। ਤੁਸੀਂ ਕਹਿ ਰਹੇ ਹੋ 15 ਚ ਲਿੱਤੀ ਮੈਂ, 15 ਚ ਮੈਂ ਕਾਲੋਨੀ ਬਣਾਤੀ ਸੀ ਉੱਥੇ। ਦੂਜੀ ਗੱਲ ਇਹਨਾਂ ਨੇ ਕਹੀ ਕਿ ਇਹ ਗੂਗਲ ਦੇ ਨਕਸ਼ੇ ਦਿਖਾ ਰਹੇ ਆ ਜੀ, ਗੂਗਲ ਤਾਂ 2-2 3-3 ਸਾਲ ਅਪਡੇਟ ਹੀ ਨਹੀਂ ਕਰਦਾ, ਉਹ ਪੁਰਾਣੀਆਂ ਫੋਟੋਆਂ ਹੀ ਚੱਕੀ ਫਿਰਦਾ ਗੂਗਲ। ਮੈਂ ਹੈਰਾਨ ਹਾਂ, ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੋਵੇ ਤੇ ਮੈਨੂੰ ਲੱਗਦਾ ਇਆਲੀ ਸਾਹਿਬ ਦੇ ਸਟੇਟਮੈਂਟ ਨਾਲ ਕਿਤੇ ਗੂਗਲ ਦੇ ਸ਼ੇਅਰ ਨਾ ਡਿੱਗ ਪੈਣ ਕਿ ਕਿਤੇ ਗੂਗਲ ਐਡੀ ਕਮਜ਼ੋਰ ਕੰਪਨੀ ਹੈ, 3-3 ਸਾਲ ਆਪਦੇ ਨਕਸ਼ੇ ਹੀ ਨਹੀਂ ਅਪਡੇਟ ਕਰਦੀ। ਫਿਰ ਵੀ ਮੈਂ ਉਹਨਾਂ ਵਾਸਤੇ ਦੱਸ ਦਿਆਂ, ਸਾਲ 'ਚ ਦੋ ਦੋ ਵਾਰੀ ਅਪਡੇਟ ਕਰਦੇ ਆ। ਆਹ ਨਕਸ਼ਾ ਹੈ 23/3/2020 ਦਾ। ਏਦੂੰ ਅੱਗੇ ਨਕਸ਼ਾ ਆ ਗਿਆ 14/10/2020 ਦਾ। ਇਹ ਸਾਲ ਦੇ ਵਿੱਚ ਦੋ ਵਾਰੀ ਅਪਡੇਟ ਹੋਇਆ ਹੋਇਆ। ਤੁਸੀਂ ਵੇਖੋ, ਹਰ ਨਕਸ਼ਾ ਤੁਸੀਂ ਦੇਖੋਗੇ, ਬੜੀ ਕਲੀਅਰਲੀ ਤੁਹਾਨੂੰ ਡਿਵੈਲਪਮੈਂਟ ਜਿਵੇਂ ਜਿਵੇਂ ਹੁੰਦੀ ਆਈ ਹੈ ਤੁਹਾਨੂੰ ਨਜ਼ਰ ਆਊਗੀ। ਆਹ ਹੁਣ ਇਆਲੀ ਸਾਹਿਬ ਦਾ ਘਰ ਹੈ। ਤੁਸੀਂ ਵੇਖੋ, 23 ਦੇ ਵਿੱਚ ਆ ਕੱਚੀਆਂ ਜੀਆਂ ਸੜਕਾਂ, ਕੰਸਟਰਕਸ਼ਨ ਸ਼ੁਰੂ ਹੋਈ, ਹੁੰਦੀ ਹਵਾਉਂਦੀ ਫਿਰ ਆ 25 ਦੇ ਵਿੱਚ ਆ ਕੇ ਹੁਣ ਇਹਨਾਂ ਦੇ ਤੁਹਾਨੂੰ ਘਰ ਤੇ ਦਫ਼ਤਰ ਦਿਸਣ ਲੱਗਣਗੇ। ਸੋ ਇਆਲੀ ਸਾਹਿਬ, ਗੂਗਲ ਤੇ ਆਪਾਂ ਸ਼ੰਕਾ ਨਾ ਖੜਾ ਕਰੀਏ। ਉਹ ਤਾਂ ਸ਼ਾਇਦ 6 ਮਹੀਨੇ ਤਾਂ ਮੈਂ ਕੱਢਿਆ, ਮੈਨੂੰ ਲੱਗਦਾ ਹੋ ਸਕਦਾ ਹਰ ਮਹੀਨੇ ਹੀ ਆਪਦੀ ਨਕਸ਼ੇ ਨਾਲ ਅਪਡੇਟ ਕਰਦੇ ਹੋਣ। ਤੀਜੀ ਗੱਲ ਜਿਹੜੀ ਤੁਸੀਂ ਆਖੀ ਕਿ ਤੁਸੀਂ ਉੱਥੇ ਨਾ ਕੁਝ ਉਹ ਪੜ੍ਹੇ ਆਪਣਾ ਜਮਾਬੰਦੀਆਂ ਫਰਦਾਂ ਲਿੱਤੀਆਂ ਕਿ ਜਿਹੜੇ ਮਸਤੀਲ ਨੰਬਰ ਇਹ ਕਹਿ ਰਿਹਾ 71 ਤੇ 8।